ਵੋਟ ਜਿਹਨੂੰ ਮਰਜ਼ੀ ਪਾ ਦਿਓ, ਪਰ Khadur sahib ਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦਾ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। Khadur sahib ਦੀ ਸੋਭਾ ਨੂੰ ਵਧਾਉਣ ਵਾਲੇ, Khadur sahib ਦੀ ਸੋਭਾ ਨੂੰ ਚਾਰ ਚੰਨ ਲਾਉਣ ਵਾਲੇ, Khadur sahib ਨੂੰ ਇੱਕ ਇਤਿਹਾਸਕ ਸ਼ਹਿਰ ਬਣਾਉਣ ਵਾਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰ ਇਲਾਹੀ ਚਿਹਰਾ ਆਪਣੀਆਂ ਅੱਖਾਂ ਦੇ ਸਾਹਮਣੇ ਜ਼ਰੂਰ ਲੈ ਆਇਓ। ਵੋਟ ਤੁਸੀਂ ਜਿਹਨੂੰ ਮਰਜ਼ੀ ਪਾਇਓ। ਮੱਲ ਅਖਾੜਿਆਂ ਦੇ ਮਾਲਕ, ਜਿਨ੍ਹਾਂ ਨੇ ਸਾਨੂੰ ਮਨ ਕਰਕੇ ਨਹੀਂ, ਤਨ ਕਰਕੇ ਵੀ ਸਾਨੂੰ ਪਹਿਲਵਾਨ ਬਣਾਇਆ। ਆਪਣੇ ਡੌਲਿਆਂ ਤੇ ਹੱਥ ਮਾਰ ਕੇ ਪੜ੍ਹਦੇ ਹੋ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ, ਸਭ ਹੋਈ ਛਿੰਝ ਇਕੱਠੀਆਂ, ਦਈਓ ਬੈਠਾ ਵੇਖੇ ਆਪ ਜੀਓ। ਉਹ Guru angad dev ji ਦਾ ਇਲਾਹੀ ਤੇ ਰੂਹਾਨੀ ਚਿਹਰਾ ਵੋਟ ਪਾਉਣ ਤੋਂ ਪਹਿਲਾਂ ਆਪਣੀਆਂ ਅੱਖਾਂ ਦੇ ਸਾਹਮਣੇ ਇੱਕ ਵਾਰ ਜ਼ਰੂਰ ਲੈ ਆਇਓ। ਵੋਟ ਤੁਸੀਂ ਜਿਹਨੂੰ ਮਰਜ਼ੀ ਪਾ ਦਿਓ। ਬਾਬੇ ਨਾਨਕ ਦੇ ਬਾਬਾ ਲਹਿਣਾ ਜੀ ਦਾ ਚਿਹਰਾ ਇੱਕ ਵਾਰ ਅੱਖਾਂ ਦੇ ਸਾਹਮਣੇ ਜ਼ਰੂਰ ਲੈ ਆਇਓ। ਬਾਬਾ ਨਾਨਕ ਜੀ ਪੈਦਲ ਜਾਂਦੇ ਪਏ ਨੇ, Guru angad dev ji ਘੋੜੀ ਤੇ ਸਵਾਰ ਨੇ। ਬਾਬਾ ਨਾਨਕ ਜੀ ਕਹਿੰਦੇ ਕੋਈ ਪਰਵਾਹ ਨਹੀਂ, ਲੈਣ ਵਾਲੇ ਚੜ੍ਹ ਕੇ ਹੀ ਆਉਂਦੇ ਹੁੰਦੇ ਨੇ। ਗੁਰੂ ਨਾਨਕ ਦੇਵ ਜੀ ਦੇ ਬਾਬਾ ਲਹਿਣਾ ਜੀ ਦਾ ਇੱਕ ਵਾਰ ਖਿਆਲ ਜ਼ਰੂਰ ਕਰ ਲਿਓ ਵੋਟ ਪਾਉਣ ਤੋਂ ਪਹਿਲਾਂ। ਵੋਟ ਤੁਸੀਂ ਚਾਹੇ ਜਿਹਨੂੰ ਮਰਜ਼ੀ ਪਾਇਓ। ਗੁਰਮੁਖੀ ਲਿਪੀ ਦੇ ਜਨਮਦਾਤਾ, ਗੁਰਮੁਖੀ ਲਿਪੀ ਦੇ ਸਿਰਜਣਹਾਰ, ਜਿਨ੍ਹਾਂ ਦੀ ਬਦੌਲਤ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਾਂ ਬਾਣੀ ਪੜ੍ਹਦੇ ਹਾਂ, ਉਸ Guru angad dev ji ਦਾ ਖਿਆਲ ਇੱਕ ਵਾਰ ਜ਼ਰੂਰ ਕਰ ਲਿਓ ਵੋਟ ਪਾਉਣ ਤੋਂ ਪਹਿਲਾਂ। ਉਹਨਾਂ ਦਾ ਇਲਾਹੀ ਤੇ ਰੂਹਾਨੀ ਚਿਹਰਾ ਆਪਣੀਆਂ ਅੱਖਾਂ ਦੇ ਸਾਹਮਣੇ ਇੱਕ ਵਾਰ ਜ਼ਰੂਰ ਲੈ ਆਇਓ ਵੋਟ ਪਾਉਣ ਤੋਂ ਪਹਿਲਾਂ। ਵੋਟ ਚਾਹੇ ਤੁਸੀਂ ਜਿਹਨੂੰ ਮਰਜ਼ੀ ਪਾਇਓ, ਕਿਉਂਕਿ ਇਸ ਵਾਰ ਇੱਕ ਵਾਰ ਫਿਰ ਬਾਬੇ ਕੇ ਤੇ ਬਾਬਰ ਕੇ ਫਿਰ ਆਹਮੋ ਸਾਹਮਣੇ ਨੇ। ਬਾਬਰ ਕੇ ਮੈਂ ਤਾਂ ਕਹਿ ਰਿਹਾ, ਕਦੇ ਬਾਬਰ, ਹਮਾਯੂ, ਸ਼ੇਰ ਸ਼ਾਹ ਸੂਰੀ, ਨਾਦਰ, ਅਬਦਾਲੀ, ਲੋਧੀ ਵਰਗੇ ਚੜ੍ਹ ਕੇ ਲਟੇਰੇ ਆਏ ਸਾਡੇ ਦੇਸ਼ ਤੇ, ਜਿਨ੍ਹਾਂ ਸਾਡੇ ਭਾਰਤ ਨੂੰ ਲੁੱਟਿਆ। ਇਹ ਲਟੇਰਿਆਂ ਨੇ ਕਿਤੇ ਘੱਟ ਲੁੱਟਿਆ ਸਾਡੇ ਪੰਜਾਬ ਨੂੰ? ਇਹ ਕਿਸੇ ਬਾਬਰ ਤੋਂ ਘੱਟ ਨਹੀਂ ਗੇ। ਇੱਕ ਵਾਰ Guru angad dev ji ਦਾ ਚਿਹਰਾ ਆਪਣੀਆਂ ਅੱਖਾਂ ਦੇ ਸਾਹਮਣੇ ਜ਼ਰੂਰ ਲੈ ਆਇਓ, ਨਹੀਂ ਤਾਂ ਬਾਬਾ ਲਹਿਣਾ ਜੀ ਨੇ ਸਾਡੇ ਕੋਲੋਂ ਹਿਸਾਬ ਜ਼ਰੂਰ ਲੈਣਾ।